ਆਵਨ ਜਾਨ ਤਹ ਮਿਟੈ, ਨਾਨਕ ਜਿਹ ਮਨ ਸੋਏ। ਪਉੜੀ। ਏਉ ਜੀ ਬਹੁਤ ਗਰਭ ਵਸੇ, ਮੋਹ ਮਗਨ ਮੀਠ ਜੋਨ ਫਸੇ। ਇਨ ਮਾਇਆ ਤ੍ਰੈ ਗੁਣ ਬਸ ਕੀਨੇ, ਆਪਨ ਮੋਹ ਕਟੇ ਕਟ ਦੀਨੇ। ਏ ਸਾਜਨ ਕਛ ਕੋ ਪਾਇਆ, ਜਤੇ ਤਰੋ ਬਿਖਮ ਇਹ ਮਾਇਆ। ਕਰ ਕਿਰਪਾ ਸਤਸੰਗ ਮਿਲਾਏ, ਨਾਨਕ ਤਾਕੈ ਨਿਕਟ ਨ ਮਾਇ। ਸ਼ਲੋਕ। ਕਿਰਤ ਕਮਾਵਨ ਸੁਭ ਅਸੁਭ ਕੀਨੇ, ਤਿਨ ਪ੍ਰਭ ਆਪ। ਪਸ ਆਪਨ ਹਉ ਕਰੈ, ਨਾਨਕ ਬਿਨ ਹਰ ਕਾ ਕਮਾਤ। ਪਉੜੀ। ਏਕੈ ਹੈ ਆਪ ਕਰਾਵਨ ਹਾਰਾ, ਆਪੈ ਹੈ ਪਾਪ ਪੁਨ ਵਿਸਥਾਰ। ਯਾ ਜੁਗ ਜਿਤ ਜਿਤ ਆਪੈ ਲਾਇਓ, ਸੋ ਸੋ ਪਾਇਓ ਜੋ ਆਪ ਦਿਵਾਇਓ। ਵਾ ਕਾ ਅੰਤ ਨ ਜਾਣੈ ਕੋ, ਜੋ ਜੋ ਕਰੈ ਸੋ ਪੁਨ ਹੋਉ। ਏਕੈ ਹੈ ਤੇ ਸਗਲਾ ਵਿਸਥਾਰਾ, ਨਾਨਕ ਆਪ ਸਵਾਰਨ ਹਾਰਾ। ਸ਼ਲੋਕ। ਰਾਚ ਰਹੇ ਬਿਨਤਾ ਬਿਨੋਦ, ਕੁਸਮ ਰੰਗ ਬਿਖ ਸੋਰ। ਨਾਨਕ ਤੇ ਸਰਣੀ ਪਰੋ।